ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਲਾ ਹਾਂ ਅੱਖਾਂ ਤੋਂ ਚਸ਼ਮਾ ਹਟਾਉਣ ਦੇ ਲਈ ਜਾਂ ਫਿਰ ਅੱਖਾਂ ਦੀ ਰੋਸ਼ਨੀ ਨੂੰ ਵਧਾਉਣ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਇਫੈਕਟਿਵ ਨੁਸਖਾ। ਇਸ ਨੁਸਖੇ ਨੂੰ, ਇਸ ਘਰੇਲੂ ਉਪਾਅ ਨੂੰ ਜੇ ਤੁਸੀਂ ਲਗਾਤਾਰ ਤਿੰਨ ਮਹੀਨੇ ਇਸਤੇਮਾਲ ਕਰ ਲੈਂਦੇ ਹੋ ਤਾਂ ਤੁਹਾਡੀ ਅੱਖਾਂ ਦੀ ਰੋਸ਼ਨੀ ਨੈਚੁਰਲ ਤਰੀਕੇ ਨਾਲ ਵਧ ਜਾਵੇਗੀ। ਇਸ ਨੂੰ ਕਿਵੇਂ ਅਤੇ ਕਦੋਂ ਯੂਜ਼ ਕਰਨਾ ਹੈ, ਇਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ, ਇਸ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਤਾਂ ਦੋਸਤੋ, ਇਹ ਘਰੇਲੂ ਨੁਸਖਾ ਤੁਹਾਡੀ ਅੱਖਾਂ ਦੀ ਰੋਸ਼ਨੀ ਨੂੰ ਤਾਂ ਵਧਾਵੇਗਾ ਹੀ, ਇਸ ਦੇ ਇਲਾਵਾ ਇਹ ਤੁਹਾਡੀ ਬ੍ਰੇਨ ਪਾਵਰ ਯਾਨੀ ਕਿ ਤੁਹਾਡੀ ਦਿਮਾਗੀ ਸ਼ਕਤੀ ਨੂੰ ਵੀ ਵਧਾਏਗਾ। ਜੇ ਤੁਹਾਡੇ ਅੱਖਾਂ ਦੇ ਆਲੇ ਦੁਆਲੇ ਕਾਲੇ ਘੇਰੇ ਹਨ, ਡਾਰਕ ਸਰਕਲਸ ਹਨ, ਤਾਂ ਉਹਨਾਂ ਨੂੰ ਵੀ ਇਹ ਰੈਮੇਡੀ ਦੂਰ ਕਰੇਗੀ। ਤਾਂ ਦੋਸਤੋ, ਚਲਿਏ ਜਾਣਦੇ ਹਾਂ ਬਹੁਤ ਹੀ ਇਫੈਕਟਿਵ ਰੈਮੇਡੀ ਨੂੰ ਕਿਵੇਂ ਤਿਆਰ ਕਰਨਾ ਹੈ। ਤਾਂ ਦੋਸਤੋ, ਇਸ ਰੈਮੇਡੀ ਨੂੰ ਤਿਆਰ ਕਰਨ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚੀਜ਼ ਚਾਹੀਦੀ ਹੈ ਪੰਜਾਹ ਗ੍ਰਾਮ ਬਦਾਮ ਅਤੇ ਦੂਜੀ ਚੀਜ਼ ਜੋ ਆਪਾਂ ਨੂੰ ਇਸ ਦੇ ਵਿੱਚ ਚਾਹੀਦੀ ਹੈ ਉਹ ਹੈ ਪੰਜਾਹ ਗ੍ਰਾਮ ਸੌਂਫ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ, ਤੁਸੀਂ ਇਸ ਦੇ ਵਿੱਚ ਚੰਗੀ ਸੌਂਫ ਯੂਜ਼ ਕਰਨੀ ਹੈ। ਕਈ ਤਰ੍ਹਾਂ ਦੀ ਸੌਂਫ ਆਉਂਦੀ ਹੈ, ਤੁਸੀਂ ਵੱਡੀ ਵਾਲੀ ਸੌਂਫ ਯੂਜ਼ ਕਰਨੀ ਹੈ। ਤਾਂ ਦੋਸਤੋ, ਇਸ ਤੋਂ ਬਾਅਦ ਤੀਜੀ ਚੀਜ਼ ਜੋ ਆਪਾਂ ਨੂੰ ਚਾਹੀਦੀ ਹੈ ਉਹ ਦੋਸਤੋ ਮਿਸ਼ਰੀ। ਤੁਸੀਂ ਧਾਗੇ ਵਾਲੀ ਮਿਸ਼ਰੀ ਦਾ ਇਸਤੇਮਾਲ ਕਰਨਾ ਹੈ ਅਤੇ ਉਹ ਵੀ ਆਪਾਂ ਇਸ ਦੇ ਵਿੱਚ ਪੰਜਾਹ ਗ੍ਰਾਮ ਦਾ ਇਸਤੇਮਾਲ ਕਰਾਂਗੇ। ਤਾਂ ਦੋਸਤੋ, ਇੱਥੇ ਮੈਂ ਸਿਰਫ ਤੁਹਾਨੂੰ ਦਿਖਾਉਣ ਨੂੰ ਪੰਜਾਹ ਪੰਜਾਹ ਗ੍ਰਾਮ ਯੂਜ਼ ਕਰ ਰਿਹਾ ਹਾਂ। ਤੁਸੀਂ ਚਾਹੋ ਤਾਂ ਇਸ ਦੀ ਵੱਧ ਮਾਤਰਾ ਨੂੰ ਵੀ ਬਣਾ ਕੇ ਰੱਖ ਸਕਦੇ ਹੋ, ਪਰ ਤਿੰਨਾਂ ਚੀਜ਼ਾਂ ਤੁਸੀਂ ਇੱਕੋ ਜਿਹੀ ਮਾਤਰਾ ਦੇ ਵਿੱਚ ਲੈਣੀਆਂ ਹਨ। ਤਾਂ ਦੋਸਤੋ, ਹੁਣ ਤੁਸੀਂ ਇੱਕ ਮਿਕਸੀ ਦਾ ਜਾਰ ਲੈਣਾ ਹੈ, ਉਸ ਦੇ ਵਿੱਚ ਪੰਜਾਹ ਗ੍ਰਾਮ ਬਦਾਮ, ਮਿਸ਼ਰੀ ਅਤੇ ਸੌਂਫ ਐਡ ਕਰ ਦੇਣੇ ਹਨ। ਤਾਂ ਦੋਸਤੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸੀ ਦੇ ਵਿੱਚ ਪੀਸ ਕੇ ਤੁਸੀਂ ਪਾਊਡਰ ਬਣਾ ਲੈਣਾ ਹੈ। ਤਾਂ ਦੋਸਤੋ, ਇਹ ਦੇਖੋ, ਆਪਣੀ ਅੱਖਾਂ ਦੀ ਰੋਸ਼ਨੀ ਨੂੰ ਵਧਾਉਣ ਦੇ ਲਈ ਆਪਣਾ ਨੁਸਖਾ ਤਿਆਰ ਹੈ। ਤੁਸੀਂ ਇਸ ਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖਣਾ ਹੈ। ਤਾਂ ਦੋਸਤੋ, ਜਿਹੜਾ ਇਹ ਪੰਜਾਹ ਪੰਜਾਹ ਗ੍ਰਾਮ ਦਾ ਮੈਂ ਮਿਕਸਚਰ ਬਣਾਇਆ ਹੈ, ਇਹ ਦਸ ਤੋਂ ਪੰਦਰਾਂ ਦਿਨ ਤੱਕ ਤੁਹਾਡਾ ਆਰਾਮ ਨਾਲ ਚੱਲ ਜਾਵੇਗਾ। ਤਾਂ ਦੋਸਤੋ, ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਤੁਸੀਂ ਇਸ ਨੂੰ ਕਦੋਂ ਅਤੇ ਕਿਵੇਂ ਯੂਜ਼ ਕਰਨਾ ਹੈ। ਤਾਂ ਤੁਸੀਂ ਇੱਕ ਗਲਾਸ ਕੋਸਾ ਦੁੱਧ ਲੈਣਾ ਹੈ ਤੇ ਉਸ ਦੇ ਵਿੱਚ ਇੱਕ ਚਮਚ ਤੁਸੀਂ ਮਿਕਸ ਕਰਕੇ ਉਸ ਦੁੱਧ ਦਾ ਸੇਵਨ ਕਰਨਾ ਹੈ। ਤਾਂ ਦੋਸਤੋ, ਇਸ ਨੁਸਖੇ ਦਾ ਤੁਸੀਂ ਇਸਤੇਮਾਲ ਪਹਿਲਾਂ ਤਾਂ ਸਵੇਰੇ ਖਾਲੀ ਪੇਟ ਕਰਨਾ ਹੈ ਅਤੇ ਰਾਤ ਨੂੰ ਸੌਣ ਤੋਂ ਇੱਕ ਘੰਟਾ ਪਹਿਲਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਰਨਾ ਹੈ। ਤਾਂ ਇਹ ਬਹੁਤ ਹੀ ਇਫੈਕਟਿਵ ਹੈ ਆਪਣੀ Eye sight ਨੂੰ ਵਧਾਉਣ ਦੇ ਵਿੱਚ ਅਤੇ ਚਸ਼ਮੇ ਨੂੰ ਹਟਾਉਣ ਦੇ ਲਈ। ਤਾਂ ਇਸ ਨੁਸਖੇ ਦਾ ਲਗਾਤਾਰ ਤਿੰਨ ਮਹੀਨੇ ਪ੍ਰਯੋਗ ਕਰਨ ਦੇ ਨਾਲ ਆਪਣੀ ਅੱਖਾਂ ਦੀ ਰੋਸ਼ਨੀ ਕਾਫੀ ਇਨਕਰੀਜ਼ ਹੋ ਜਾਵੇਗੀ ਅਤੇ ਜਿਹੜਾ ਆਪਣੇ ਅੱਖਾਂ ਦੇ ਉੱਤੇ ਚਸ਼ਮਾ ਲੱਗਿਆ ਹੋਇਆ ਹੈ ਉਸ ਦਾ ਨੰਬਰ ਵੀ ਹੌਲੀ-ਹੌਲੀ ਘੱਟ ਹੋਣ ਲੱਗ ਜਾਵੇਗਾ। ਤੇ ਜੇ ਤੁਹਾਡੀਆਂ ਅੱਖਾਂ ਕਮਜ਼ੋਰ ਹਨ ਅਤੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਅੱਖਾਂ ਦੇ ਵਿੱਚੋਂ ਪਾਣੀ ਨਿਕਲਦਾ ਰਹਿੰਦਾ ਹੈ ਜਾਂ ਫਿਰ ਤੁਹਾਡੀ ਅੱਖਾਂ ਦਰਦ ਹੁੰਦੀਆਂ ਹਨ ਜਾਂ ਫਿਰ ਅੱਖਾਂ ਦੇ ਆਸ-ਪਾਸ ਤੁਹਾਡਾ ਸਿਰ ਦਰਦ ਹੁੰਦਾ ਹੈ, ਤਾਂ ਤੁਸੀਂ ਵੀ ਇਸ ਦਾ ਪ੍ਰਯੋਗ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡੀ ਇਹ ਸਮੱਸਿਆ ਪੂਰੀ ਤਰ੍ਹਾਂ ਨਾਲ ਦੂਰ ਹੋ ਜਾਵੇਗੀ। ਤਾਂ ਦੋਸਤੋ, ਇਹ ਨੁਸਖਾ ਇੰਨਾ ਕਾਰਗਰ ਹੈ ਕਿ ਜੇ ਤੁਸੀਂ ਇਸ ਦਾ ਲਗਾਤਾਰ ਪ੍ਰਯੋਗ ਕਰੋਗੇ ਤਾਂ ਤੁਹਾਡਾ ਲੱਗਿਆ ਹੋਇਆ ਚਸ਼ਮਾ ਵੀ ਉਤਰ ਜਾਵੇਗਾ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।